ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਰੱਖੜੀ ਦਾ ਦਿਨ, ਭਰਾ ਭੈਣ ਦੇ ਪਵਿੱਤਰ ਰਿਸ਼ਤੇ ਦਾ ਤਿਉਹਾਰ। ਭਾਵੇਂ ਕਿੰਨਾ ਮਰਜ਼ੀ ਵੀ ਅਸੀਂ ਮਾਡਰਨ ਕਿਉਂ ਨਾ ਹੋ ਜਾਈਏ, ਪਰ ਇਹ ਛੋਟੀਆਂ-ਛੋਟੀਆਂ ਖੁਸ਼ੀਆਂ ਬੜੀਆਂ ਮਾਇਨੇ ਰੱਖਦੀਆਂ ਨੇ। ਭਾਵੇਂ ਅਸੀਂ ਕਿੰਨੇ ਹੀ ਜ਼ਿਆਦਾ ਇਹ ਨਾ ਹੋ ਜਾਈਏ ਕਿ ਹੁਣ ਤਾਂ ਰੋਜ਼ ਗੱਲਬਾਤ ਹੋ ਜਾਂਦੀ ਏ, ਮਿਲ ਲਈਦਾ ਏ ਤੇ ਚਲੋ ਬੜਾ ਐਡਵਾਂਸ ਜੇ ਹੋ ਗਏ ਹਾਂ ਅਸੀਂ, ਮੋਬਾਇਲ ਦਾ ਜ਼ਮਾਨਾ ਚੱਲ ਰਿਹਾ ਏ। ਮੋਬਾਇਲ ਦੀ ਗੱਲ ਕਰੀਏ ਆਪਾਂ ਤਾਂ ਮੋਬਾਇਲ ਨੇ ਥੋੜ੍ਹਾ ਕਰ ਦਿੱਤਾ ਏ, ਥੋੜ੍ਹਾ ਰਿਸ਼ਤਿਆਂ ਨੂੰ ਨੇੜੇ ਕਰਨ ਦੀ ਬਜਾਏ ਦੂਰ ਵੀ ਕੀਤਾ ਤੇ ਦੂਰ ਕਰਨ ਦੀ ਬਜਾਏ ਨੇੜੇ ਵੀ ਕੀਤਾ ਹੈ, ਕਿਉਂਕਿ ਹਰ ਰੋਜ਼ ਗੱਲ ਹੋ ਜਾਣੀ, ਵਿਦੇਸ਼ਾਂ 'ਚ ਬੈਠਿਆਂ ਨੇ ਇੱਕ ਦੂਜੇ ਨਾਲ ਵੀਡੀਓ ਕਾਲ ਕਰ ਲੈਣਾ, ਨੇੜੇ ਵੀ ਹੋ ਗਿਆ। ਪਰ ਥੋੜ੍ਹੀਆਂ ਦੂਰੀਆਂ ਇਸ ਕਰਕੇ ਵੱਧ ਗਈਆਂ ਨੇ ਤੇ ਆਪਾਂ ਇਸੇ ਕਰਕੇ ਕਹਿ ਦਿੰਦੇ ਹਾਂ, ਕਹਿੰਦੇ ਗਲਵੱਕੜੀ ਪਾ ਕੇ ਮਿਲਣ ਦੀ ਜੋ ਮਿਠਾਸ ਸੀ ਨਾ, ਗਲਵੱਕੜੀ ਪਾ ਕੇ ਮਿਲਣ ਦਾ ਜੋ ਨਿੱਘ ਸੀ ਨਾ, ਗਲਵੱਕੜੀ ਪਾ ਕੇ ਮਿਲਣ ਦਾ ਜੋ ਪਿਆਰ ਸੀ ਤੇ ਚਿਹਰੇ ਦੀ ਸਮਾਈਲ ਨਾਲ ਇੱਕ ਦੂਜੇ ਨੂੰ ਦੇਖਣ ਦਾ ਜੋ ਰਿਵਾਜ ਸੀ, ਉਹ ਤਕਰੀਬਨ ਖਤਮ ਹੀ ਹੋ ਗਿਆ। ਪਹਿਲਾਂ ਜਦੋਂ ਗਲੇ ਲੱਗ ਕੇ ਮਿਲਣਾ ਤੇ ਐਨਰਜੀ ਵੀ ਚੇਂਜ ਹੋਣੀ ਤੇ ਖੂਨ ਨੇ ਉਬਾਲੇ ਖਾਣੇ, ਖੂਨ ਆਪਣਾ, ਆਪਣਾ ਭਾਈ ਭੈਣ ਦਾ ਆਪਣਾ ਖੂਨ, ਇਹ ਰਿਸ਼ਤਾ ਬੜਾ ਪਵਿੱਤਰ ਹੈ, ਬੜਾ ਹੀ ਪਵਿੱਤਰ ਹੈ। ਮੈਂ ਕਹਿੰਦੀ ਹਾਂ ਕਿ ਇੱਕ ਮਾਂ ਦੇ ਜਾਏ ਐਦੋਂ ਵੱਡਾ ਰਿਸ਼ਤਾ ਕੀ ਹੋ ਸਕਦਾ, ਚਾਹੇ ਭੈਣਾਂ ਹੋਣ ਤੇ ਚਾਹੇ ਭੈਣ ਭਾਈ ਹੋਣ, ਪਰ ਜੇ ਰਕਸ਼ਾ ਬੰਧਨ ਹੈ ਤੇ ਇਹ ਇੱਕ ਭਰਾ ਭੈਣ ਦਾ ਰਿਸ਼ਤਾ ਹੀ ਹੈ ਪਵਿੱਤਰ, ਹੈ ਨਾ, ਜਿਹਦੇ ਵਿੱਚ ਅਸੀਂ ਮਤਲਬ ਇੱਕ ਦੇਖੋ, ਐ ਨਹੀਂ ਹੈ ਕਿ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਇਹ ਬੰਨ੍ਹਣ ਨਾਲ ਕੀ ਹੁੰਦਾ ਹੈ, ਇਹ ਕਰਨ ਨਾਲ ਕੀ ਹੁੰਦਾ, ਪਰ ਤੁਸੀਂ ਸੱਚ ਜਾਣੋ ਜਿਹੜੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਨੇ ਨਾ, ਉਹ ਬੜੇ ਮਾਇਨੇ ਰੱਖਦੀਆਂ ਨੇ। ਤਿਆਰ ਹੋ ਕੇ ਮਾਂ ਪਿਓ ਦੇ ਘਰ ਜਾਣਾ, ਭਰਾ ਨੂੰ ਕੋਲ ਬਿਠਾਣਾ, ਥੋੜ੍ਹੀ ਦੇਰ ਬੈਠਣਾ, ਰੱਖੜੀ ਬੰਨ੍ਹਣਾ, ਤੇ ਉਹ ਥੋੜ੍ਹਾ ਬਹੁਤਾ ਕੋਈ ਕਿਸੇ ਦੀ ਚੀਜ਼ ਦਾ ਥੋੜ੍ਹਾ ਹੀ ਭੁੱਖਾ ਬੈਠਾ ਹੈ, ਕੋਈ ਕਿਸੇ ਦੇ ਨਾਲ ਕੋਈ ਕਿੰਨੀ ਕੁ ਦੇਰ ਆਪਣੇ ਘਰ ਨੂੰ ਚਲਾ ਲੇਗਾ, ਬਸ ਇੱਕ ਮਾਣ ਜਿਹਾ ਹੁੰਦਾ ਹੈ, ਇੱਕ ਬਸ ਇੱਕ ਆਪਾਂ ਕਹਿ ਦਈਏ ਕਿ ਇੱਕ ਮੁਹੱਬਤ ਤੇ ਇੱਕ ਆਦਰ ਜਿਹਾ ਹੁੰਦਾ ਹੈ ਕਿ ਭਰਾ ਨੇ ਭਾਵੇਂ ਕੁਛ ਵੀ ਦਿੱਤਾ ਹੋਏ ਭੈਣ ਲਈ, ਉਹ ਭੈਣ ਭਾਵੇਂ ਕਿੰਨੀ ਵੀ ਅਮੀਰ ਕਿਉਂ ਨਾ ਹੋਵੇ, ਦੇਖਦੀ ਤੇ ਹੈ ਨਾ ਪੇਕਿਆਂ ਵੱਲ ਤੇ ਭਰਾ ਵੱਲ, ਤੇ ਜਦੋਂ ਉਹ ਕੁਝ ਵੀ ਦੇਣ ਤੇ ਸਮਝੋ ਉਸਨੂੰ ਉਸਦਾ ਮਾਣ ਜਿਹਾ ਵੱਧ ਜਾਂਦਾ ਤੇ ਬਸ ਫਿਰ ਪੁੱਛੋ ਨਾ ਕੁਛ, ਆ ਮੇਰੇ ਭਾਈ ਨੇ ਦਿੱਤਾ ਤੇ ਆ ਮੇਰੇ ਪੇਕਿਆਂ ਨੇ ਦਿੱਤਾ। ਇਹ ਉਹਦੀ ਜਿਹੜੀ ਚਿਹਰੇ ਦੀ ਸਮਾਈਲ ਉਹ ਥਾਂ ਥਾਂ ਤੇ ਹਰ ਰਿਸ਼ਤਿਆਂ ਵਿੱਚ ਦੱਸਦੀ ਹੈ। ਉਸਦੇ ਔਲਾਦ ਤੇ ਚੰਗੀ ਤਰ੍ਹਾਂ ਸਮਝਦੀ ਹੈ, ਉਸਦੇ ਪਰਿਵਾਰ ਉਸਨੂੰ ਚੰਗੀ ਤਰ੍ਹਾਂ ਸਮਝਦਾ ਹੈ, ਪਰ ਜਿਹੜਾ ਉਹਦਾ ਪੇਕਿਆਂ ਨਾਲ ਰਿਸ਼ਤਾ ਹੈ ਨਾ, ਉਹ ਭਰਾ ਨਾਲ ਜੋ ਰਿਸ਼ਤਾ ਆਪਾਂ ਰੱਖਣਾ, ਦੋ ਤਿੰਨ ਤਿਉਹਾਰ ਮਨਾਏ ਜਾਂਦੇ ਆ, ਇੱਕ ਭਾਈ ਦੂਜ ਹੁੰਦਾ ਹੈ, ਇੱਕ ਇਹ ਰਕਸ਼ਾ ਬੰਧਨ ਹੋ ਗਿਆ, ਹੈ ਨਾ। ਚਲੋ ਮੈਂ ਤੇ ਇਹ ਸੰਦੇਸ਼ ਦੇਣਾ ਹੈ ਤੁਹਾਨੂੰ ਕਿ ਸਭ ਨੂੰ ਪਤਾ ਹੈ ਰੱਖੜੀ ਬਾਰੇ ਤੇ ਇਗਨੋਰ ਨਾ ਕਰੋ। ਇਹ ਨਾ ਕਿ ਛੱਡ ਪਰਾਂ, ਹਰ ਸਾਲ ਚਲੇ ਜਾਂਦੇ ਆ, ਹੁਣ ਉਮਰ ਨਹੀਂ ਹੈ, ਰਹਿਣ ਦੋ ਪਰੇ, ਟਾਲ ਦੋ ਪਰੇ, ਸਾਡੇ ਉਹਨੇ ਆਉਣਾ ਏ ਸਾਡੇ। ਦੇਖੋ, ਬਹਾਨੇ ਜਿੰਨੇ ਮਰਜ਼ੀ ਬਣਾ ਲਓ, ਮਨ ਨੂੰ ਜਿੱਦਾਂ ਮਰਜ਼ੀ ਸਮਝਾ ਲਓ, ਹਰ ਚੀਜ਼ ਦਾ ਅਗਰ ਮਨ ਹੋਵੇ ਨਾ ਤੇ ਆਕੜ ਕੇ ਤੇ ਗੁੱਸੇ ਨਾਲ ਹੋਵੇ ਚਾਹੇ ਤੇ ਚਾਹੇ ਜਿੱਦ ਕੇ ਹੋਵੇ, ਕਰਨੀ ਚਾਹੀਦੀ ਹੈ। ਜਿੰਨੀਆਂ ਮੈਂ ਦੇਖਿਆ ਜ਼ਿੰਦਗੀ ਦੇ ਵਿੱਚ, ਜਿੰਨੀਆਂ ਚੀਜ਼ਾਂ ਨੂੰ ਨਾ ਅਸੀਂ ਚੱਲ ਛੱਡ ਪਰੇ, ਚੱਲ ਕੋਈ ਨਾ ਕਰ ਦਿੰਦੇ ਆ, ਉਹ ਇੱਕ ਟਾਈਮ ਤੇ ਤੇ ਕੋਈ ਨਾ ਹੋ ਜਾਂਦੀ ਹੈ, ਪਰ ਇੱਕ ਇੱਕ ਦਿਮਾਗ ਦੇ ਵਿੱਚ ਨਾ ਛੋਟੀ ਜਿਹੀ ਚੀਜ਼ ਛੱਡ ਜਾਂਦੀ ਹੈ ਤੇ ਇੱਕ ਆਦਤ ਬਣ ਜਾਂਦੀ ਹੈ। ਫਿਰ ਪਿਛਲੇ ਸਾਲ ਵੀ ਨਹੀਂ ਸੀ ਗਏ, ਮੈਂ ਕਿਹਾ ਛੱਡ ਪਰੇ, ਇਸ ਸਾਲ ਵੀ ਰਹਿਣ ਦਿੰਦੇ ਆ। ਹੁਣ ਬਸ 2-3 ਸਾਲਾਂ ਤੋਂ ਜਾ ਹੀ ਨਹੀਂ ਰਹੇ। ਹੁਣ ਬਸ 2-3 ਸਾਲਾਂ ਤੋਂ ਐ ਹੁੰਦਾ ਏ ਕਿ ਚੱਲ ਕੋਈ ਨਾ, ਵੀ ਹੈਗੇ ਆ ਹੁਣ ਮੇਰੀਆਂ ਭਤੀਜੀਆਂ, ਉਹ ਬੰਨ੍ਹ ਦਿੰਦੀਆਂ ਨੇ ਰੱਖੜੀ ਤੇ ਸਰ ਜਾਂਦਾ। ਦੇਖੋ ਠੀਕ ਹੈ, ਹਰ ਜਗ੍ਹਾ ਤੇ ਆਪਣਾ ਆਪਣਾ ਹਰ ਰਿਸ਼ਤੇ ਦਾ ਮਹੱਤਵ ਹੈ, ਤੁਹਾਡਾ ਆਪਣਾ ਹੈ, ਭਾਵੇਂ ਕਿੰਨੀ ਵੀ ਉਮਰ ਕਿਉਂ ਨਾ ਹੋਵੇ, ਜਾਇਆ ਕਰੋ ਪੇਕੇ ਘਰ, ਜਾਇਆ ਕਰੋ, ਜ਼ਰੂਰ ਜਾਇਆ ਕਰੋ। ਤੇ ਭਾਵੇਂ ਖੜੇ ਖੜੇ ਮੁੜ ਆਏ, ਖੜੇ ਖੜੇ ਮੀਨਸ ਵਿੱਚੋਂ ਟਾਈਮ ਕੱਢ ਕੇ ਚਲੇ ਗਏ। ਹਾਂ ਠੀਕ ਹੈ ਤੁਸੀਂ ਬਿਜ਼ੀ ਹੋ, ਹਾਂ ਠੀਕ ਹੈ ਬਹੁਤ ਸਾਰੀਆਂ ਅੱਜ ਕੱਲ੍ਹ ਕੰਮ ਕਾਰ ਵਾਧੂ ਹੋ ਗਏ ਆ, ਪਰਿਵਾਰ ਵਿੱਚ ਹਰ ਕਿਸੇ ਕੋਲ ਟਾਈਮ ਹੀ ਨਹੀਂ ਹੈ, ਪਰ ਫਿਰ ਵੀ ਇਹ ਛੋਟੇ ਮੋਟੇ ਤਿਉਹਾਰਾਂ ਲਈ ਟਾਈਮ ਕੱਢਣਾ ਚਾਹੀਦਾ ਹੈ, ਯਾਦਾਂ ਨੂੰ ਕਾਇਮ ਰੱਖਣਾ ਚਾਹੀਦਾ ਹੈ, ਪਰੰਪਰਾ ਨੂੰ ਜੋ ਸਾਨੂੰ ਖੁਸ਼ੀ ਦਿੰਦੀਆਂ ਨੇ ਇਹਨਾਂ ਨੂੰ ਹਮੇਸ਼ਾ ਨਿਭਾਉਂਦੇ ਰਹਿਣਾ ਚਾਹੀਦਾ। ਤੇ ਇੱਕ ਗੱਲ ਹੋਰ ਜ਼ਰੂਰ ਭਰਾਵਾਂ ਲਈ ਵੀ ਹੈ, ਭੈਣਾਂ ਨੂੰ ਤੇ ਚਾਹੀਦਾ ਹੀ ਹੈ, ਜਾਣਾ ਜ਼ਰੂਰੀ ਹੈ, ਤੇ ਜੇ ਕਿਤੇ ਮਜਬੂਰੀ ਹੈ ਨਾ ਭੈਣਾਂ ਨਹੀਂ ਆ ਸਕਦੀਆਂ ਤੇ ਤੁਸੀਂ ਚਲੇ ਜਾਓ, ਫਰਕ ਹੀ ਕੀ ਪੈਂਦਾ ਮੈਨੂੰ ਦੱਸੋ। ਜੇ ਇਹ ਵੈਸੇ ਫਰਜ਼ ਪਤਾ ਹੈ ਕਿਹਦਾ? ਇਹ ਭਰਜਾਈ ਦਾ ਫਰਜ਼ ਹੈ ਕਿ ਜੇ ਨਨਦ ਨਹੀਂ ਆ ਸਕਦੀ ਤੇ ਆਪਣੇ ਹਸਬੈਂਡ ਨੂੰ ਕਹੇ ਚੱਲ ਕੋਈ ਨਹੀਂ, ਮੇਰੇ ਪੇਕਿਆਂ ਤੋਂ ਹੋ ਕੇ ਆਪਾਂ ਚਲੇ ਜਾਵਾਂਗੇ। ਫਰਕ ਵੀ ਕੀ ਪੈਂਦਾ? ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ ਪੈਂਦਾ। ਇਹ ਕਹਿਣ ਨਾਲੋਂ ਕਿ ਆਏ ਨਹੀਂ, ਆਏ ਨਹੀਂ, ਆਏ ਨਹੀਂ, ਆਏ ਨਹੀਂ, ਤੇ ਤੁਸੀਂ ਚਲੇ ਜਾਓ। ਹੋ ਸਕਦਾ ਕੋਈ ਮਜਬੂਰੀ ਹੋਵੇ ਤੇ ਅੱਗੇ ਤੁਹਾਨੂੰ ਕਹਿ ਕੇ ਆਓ ਕਿ ਇਸ ਵਾਰ ਤੇ ਅਸੀਂ ਆ ਗਏ, ਤੇਰਾ ਘਰ ਹੈ, ਤੂੰ ਆਉਣਾ ਜ਼ਰੂਰ ਹੈ, ਹੈਨਾ। ਤੇ ਜ਼ਰੂਰ ਕਿਹਾ ਕਰੋ ਘਰ ਦੀਆਂ ਧੀਆਂ ਨੂੰ ਕਿ ਤੇਰਾ ਹੀ ਘਰ ਹੈ। ਬੜਾ ਦੁੱਖ ਲੱਗਦਾ ਜਦੋਂ ਕੋਈ ਆ ਕੇ ਕਹਿੰਦਾ ਹੈ ਸਾਡੇ ਭਾਈ ਸਾਡੇ ਨਾਲ ਵਰਤਦੇ ਨਹੀਂ, ਸਾਨੂੰ ਉਹਨਾਂ ਨੇ ਕਦੀ ਬੁਲਾਇਆ ਨਹੀਂ, ਜਾਂ ਸਾਨੂੰ ਕਹਿੰਦੇ ਆ ਇੱਥੇ ਨਾ ਵੜੀਂ। ਮੈਂ ਕਹਿੰਦੀ ਹਾਂ ਇੱਦੋਂ ਦੁਖਦਾਈ ਸ਼ਬਦ ਕੋਈ ਨਹੀਂ ਹੋ ਸਕਦਾ ਕਿ ਜਦੋਂ ਇੱਕ ਭਰਾ ਆਪਣੀ ਭੈਣ ਨੂੰ ਕਹੇ ਕਿ ਇੱਥੇ ਨਾ ਵੜੀਂ, ਅਸੀਂ ਨਹੀਂ ਤੇਰੇ ਨਾਲ ਵਰਤਣਾ। ਐਦੋਂ ਵੱਡੇ ਖੰਜਰ ਨਹੀਂ ਕੋਈ ਕਿਸੇ ਭੈਣ ਦੇ ਦਿਲ ਤੇ ਚੁੱਭ ਸਕਦੇ, ਐਦੋਂ ਵੱਡਾ ਜ਼ਖਮ ਹੀ ਨਹੀਂ ਕੋਈ ਹੋ ਸਕਦਾ ਜਿਸ ਭੈਣ ਨੂੰ ਆਪਣੇ ਪਰਿਵਾਰ ਵਿੱਚੋਂ ਇਹ ਸੁਣਨ ਨੂੰ ਮਿਲੇ। ਠੀਕ ਹੈ, ਹਾਂ ਬਥੇਰੇ ਗੁੱਸੇ ਗਿਲੇ ਹੋ ਜਾਂਦੇ ਆ, ਬਥੇਰੀਆਂ ਚੀਜ਼ਾਂ ਹੋ ਜਾਂਦੀਆਂ, ਪਰ ਭੁੱਲ ਕੇ ਵੀ ਆਪਣੀ ਭੈਣ ਨੂੰ ਇਹ ਨਾ ਕਹੋ ਕਿ ਤੂੰ ਇੱਥੇ ਨਾ ਆਈ, ਤੂੰ ਇੱਥੇ ਅਸੀਂ ਨਹੀਂ ਤੇਰੇ ਨਾਲ ਵਰਤਣਾ, ਅਸੀਂ ਨਹੀਂ ਤੇਰੇ ਨਾਲ ਰੱਖਣਾ, ਤੂੰ ਸਾਡੇ ਨਾ ਆਇਆ ਕਰ। ਕਿੰਨਾ ਦੁੱਖ ਲੱਗਦਾ, ਸਾਡੇ ਦਾ ਕੀ ਮਤਲਬ ਹੋਇਆ, ਉਹ ਵੀ ਤੇ ਉਸ ਘਰ ਦੀ ਹੈ, ਹਨਾ। ਤੇ ਹਾਂ ਇਹ ਕਹਿ ਸਕਦੇ ਹੋ ਤੁਸੀਂ ਆਉਣਾ ਨਾ ਆਉਣਾ ਤੇਰੀ ਮਰਜ਼ੀ ਹੈ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ। ਹਾਂ ਜੇ ਤੁਹਾਨੂੰ ਗੁੱਸਾ ਗਿਲਾ ਹੈ ਕਿ ਮੈਂ ਤੇਰੇ ਨਾਲ ਇੰਨੀ ਦੇਰ ਨਹੀਂ ਬੋਲਣਾ, ਨਹੀਂ ਬੋਲਣਾ, ਓਕੇ ਠੀਕ ਆ, ਠੀਕ ਆ। ਵਕਤ ਪੈਣ ਤੇ ਹਰ ਚੀਜ਼ ਦਾ ਜੋ ਹੈ ਫੱਟ ਭਰ ਜਾਂਦਾ ਹੈ, ਹਨਾ। ਪਰ ਖੂਨ ਦਾ ਦਿੱਤਾ ਫੱਟ ਕਦੇ ਨਹੀਂ ਭਰਦਾ, ਜ਼ੁਬਾਨ ਦਾ ਦਿੱਤਾ ਫੱਟ ਕਦੇ ਨਹੀਂ ਭਰਦਾ। ਰਿਸ਼ਤਿਆਂ 'ਚ ਤਰੇੜ ਜੋ ਹੈ ਇਹ ਵੱਧਦੀ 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 ਆਲੇ ਦੁਆਲੇ ਵਾਲੇ ਫਾਇਦਾ ਲੈਣ ਲੱਗ ਜਾਂਦੇ ਆ। ਤੇ ਪਰ ਉਹੀ ਗੱਲ ਕਿ ਪਰੇਸ਼ਾਨੀ ਦਿਲ ਵਿੱਚ ਖੰਜਰ ਦੀ ਤਰ੍ਹਾਂ ਚੁੱਭ ਜਾਂਦੀ ਹੈ, ਹਨਾ। ਐਡਜਸਟ ਕਰਨਾ ਚਾਹੀਦਾ ਹੈ। ਇਹ ਆਪਾਂ ਨਹੀਂ ਕਹਿੰਦੇ ਕਿ ਭੈਣਾਂ ਦੀ ਵੀ ਕਿਤੇ ਗਲਤੀ ਨਹੀਂ ਹੁੰਦੀ, ਇਹ ਨਹੀਂ ਕਹਿੰਦੇ ਭਰਾਵਾਂ ਦੀ ਵੀ ਕਿਤੇ ਗਲਤੀ ਨਹੀਂ ਹੁੰਦੀ, ਫਿਰ ਕੀ ਹੋ ਗਿਆ, ਹੋ ਜਾਂਦੀ ਹੈ, ਇਨਸਾਨ ਆ ਭਾਈ, ਗਲਤੀਆਂ ਦਾ ਪੁਤਲਾ, ਤੇ ਕੀ ਵੱਡੀ ਗੱਲ ਹੈ, ਹਨਾ। ਪਰ ਦੇਖੋ, ਰੱਖੜੀ ਨੂੰ ਰੱਖੜੀ ਦੀ ਤਰ੍ਹਾਂ ਬੜੇ ਪਿਆਰ ਨਾਲ, ਖੁਸ਼ ਹੋ ਕੇ, ਬੜੀ ਚਿਹਰੇ ਦੀ ਸਮਾਈਲ ਦੇ ਨਾਲ ਆਪਣੇ ਭਰਾ ਦੀ ਰੱਖੜੀ ਬੰਨ੍ਹੋ, ਉਹਨੂੰ ਆਸ਼ੀਰਵਾਦ ਦਿਓ। ਤੇ ਜੇ ਅਗਰ ਵੱਡਾ ਭਰਾ ਹੈ ਤਾਂ ਉਹਦਾ ਹੱਥ ਆਪਣੇ ਸਿਰ ਤੇ ਰਖਾਓ ਕਿ ਲੈ ਬਾਈ, ਇੱਥੇ ਰੱਖ ਹੱਥ ਤੇ ਮੈਂ ਤੇਰੀ ਭੈਣ ਆ ਤੇ ਮੈਂ ਤੇਰੀ ਭੈਣ ਹੀ ਰਹਿਣਾ। ਤੇ ਠੀਕ ਹੈ, ਮੇਰਾ ਸੁਭਾਅ ਜਿੱਦਾਂ ਦਾ ਵੀ ਹੈ, ਪਰ ਮੈਨੂੰ ਕੁਦਰਤ ਨੇ ਤੇਰੇ ਨਾਲ ਜੋੜਿਆ ਹੈ ਤੇ ਆਪਾਂ ਜੁੜੇ ਹੀ ਰਹਿਣਾ। ਕੁਦਰਤ ਨੇ ਜੋੜਿਆ, ਤੁਹਾਨੂੰ ਥੋੜ੍ਹਾ ਪੁੱਛਿਆ ਸੀ ਕਿੱਦਾਂ ਦਾ ਭਰਾ ਚਾਹੀਦਾ ਬਾਈ। ਗਵਾਂਢਣ ਦਾ ਬੜਾ ਚੰਗਾ ਏ, ਦਰਾਣੀ ਦਾ ਬੜਾ ਚੰਗਾ ਏ, ਜਠਾਣੀ ਦਾ ਬੜਾ ਚੰਗਾ ਏ, ਮੇਰਾ ਨਹੀਂ ਚੰਗਾ। ਮੇਰਾ ਨਹੀਂ ਚੰਗੇ ਦਾ ਕੀ ਮਤਲਬ? ਚੰਗਾ ਜਾਂ ਮਾੜਾ ਕੁਦਰਤ ਨੇ ਦਿੱਤਾ ਹੈ, ਪਰਮਾਤਮਾ ਨੇ ਦਿੱਤਾ ਹੈ, ਅਸੈਪਟ ਕਰੋ ਉਸਨੂੰ। ਸਾਡੇ ਹੀ ਕਰਮ ਨੇ ਇੱਦਾਂ ਦੇ ਸੀ, ਸਾਨੂੰ ਇੱਦਾਂ ਦੇ। ਜੇ ਤੁਹਾਡੇ ਨਾਲ ਕੋਈ ਗੁੱਸੇ ਗਿਲੇ 'ਚ ਜਾਂ ਗੁੱਸੇ 'ਚ ਰਹਿੰਦਾ ਹੈ ਤਾਂ ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ? ਸੁਭਾਅ ਹੈ ਬਈ ਆਪਣਾ ਆਪਣਾ, ਠੀਕ ਹੈ। ਅੱਜ 9 ਅਗਸਤ 2025 ਦਿਨ ਸ਼ਨੀਵਾਰ ਦਾ ਹੈ। ਤੁਹਾਨੂੰ ਮੈਂ ਟਾਈਮ ਦੱਸਦਾ ਰੱਖੜੀ ਦਾ। ਅਸਲ ਦੇ ਵਿੱਚ ਕੀ ਹੈ ਕਿ ਕੱਲ੍ਹ ਸ਼ੁੱਕਰਵਾਰ ਵਾਲੇ ਦਿਨ ਦੁਪਹਿਰ ਨੂੰ 2:13 ਤੋਂ ਰਕਸ਼ਾ ਬੰਧਨ ਦਾ ਪੱਖ ਸ਼ੁਰੂ ਹੋ ਗਿਆ ਸੀ, ਪੂਰਨਮਾਸ਼ੀ ਦਾ ਪੱਖ, ਜੋ ਕਿ ਚੱਲੇਗਾ ਸ਼ਨੀਵਾਰ ਨੂੰ ਤਕਰੀਬਨ 1:25 ਮਿੰਟ ਤੱਕ। 1:25 ਤੱਕ ਰੱਖੜੀ ਬੰਨ੍ਹਣ ਦਾ ਮਹੂਰਤ ਹੈ। ਕੋਈ ਭਦਰਾ ਨਹੀਂ ਲੱਗਣੀ, ਕੋਈ ਕੁਛ ਨਹੀਂ, ਐਵੇਂ ਵਹਿਮ ਨਹੀਂ ਕਰਨਾ ਕਿਸੇ ਤਰ੍ਹਾਂ ਦਾ ਵੀ। ਪਰ ਹਾਂ, ਨਾਲ ਹੀ ਜੋ ਗ੍ਰਹਿਾਂ ਦੇ ਮੁਤਾਬਕ ਦੇਖੀਏ ਆਪਾਂ ਤਾਂ ਪੰਚਕ ਆਰੰਭ ਹੋਣੀ ਹੈ ਕੱਲ੍ਹ ਸਵੇਰ ਤੋਂ। ਅੱਜ ਕੋਈ ਪੰਚਕ ਨਹੀਂ ਹੈਗੀ, ਕੋਈ ਵਹਿਮ ਨਹੀਂ ਕਰਨਾ। ਤੇ ਸ਼ਰਵਣ ਪੂਰਨਮਾਸ਼ੀ, ਜੋ ਸਾਉਣ ਮਹੀਨੇ ਦੀ ਪੂਰਨਮਾਸ਼ੀ ਹੈ ਤੇ ਰਕਸ਼ਾ ਬੰਧਨ ਹੈ, ਤੇ ਇਹਦਾ ਪੱਖ ਤੁਸੀਂ ਤਕਰੀਬਨ ਦੇਖ ਲਿਓ 9 ਵਜੇ ਤੋਂ ਲੈ ਕੇ 10:30 ਵਜੇ ਤੱਕ ਰੱਖੜੀ ਨਹੀਂ ਬੰਨ੍ਹਣੀ, ਇਸ ਦਾ ਟਾਈਮ ਰਾਹੂ ਕਾਲ ਹੈ। 9 ਵਜੇ ਤੋਂ ਪਹਿਲਾਂ, 9 ਵਜੇ ਤੋਂ ਪਹਿਲਾਂ ਸਵੇਰੇ 5 ਵਜੇ, ਜਦੋਂ ਸੂਰਜ 5:30 ਵਜੇ ਸੂਰਜ ਉਦੇ ਹੋਏਗਾ, 5:47 ਤੇ ਹੋਏਗਾ ਸੂਰਜ ਉਦੇ, ਉਸ ਤੋਂ ਬਾਅਦ 9 ਵਜੇ ਤੱਕ ਤੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ 10:30 ਵਜੇ ਤੋਂ ਲੈ ਕੇ 1:30 ਵਜੇ ਤੱਕ ਕਿਸੇ ਵੀ ਟਾਈਮ ਤੁਸੀਂ ਰੱਖੜੀ ਬੰਨ੍ਹ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਕੋਈ ਵਹਿਮ ਨਹੀਂ ਕਰਨਾ। ਹਾਂ, ਕਿਹੜੇ ਰਾਸ਼ੀ ਵਾਲਿਆਂ ਨੂੰ ਉਹ ਹੈ, ਰੰਗ ਤੇ ਤਰੰਗ ਸਾਡੀ ਐਨਰਜੀ ਦਾ ਕਾਰਕ ਹੁੰਦੇ ਆ, ਰੰਗਾਂ ਦੀ ਬੜੀ ਮਹੱਤਤਾ ਹੈ। ਕਾਲੇ ਰੰਗ ਦਾ ਕੋਈ ਧਾਗਾ ਨਹੀਂ ਬੰਨ੍ਹਣਾ ਚੰਗਾ। ਤੇ ਕਿਹੜੇ ਰੰਗ ਦਾ ਕਿਹੜੀ ਰਾਸ਼ੀ ਵਾਲਿਆਂ ਨੇ ਧਾਗਾ ਬੰਨ੍ਹਣਾ ਤੇ ਕਿੱਦਾਂ ਕੀ ਤੁਸੀਂ ਆਪਣੇ ਘਰ ਲੈ ਕੇ ਜਾਣਾ, ਇਸ ਬਾਰੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਨੇ ਜੀ ਮੰਗਲ ਮਾਲਕ ਹੈ ਤੇ ਮੰਗਲ ਬੁੱਧ ਦੇ ਘਰ ਵਿੱਚ ਹੈ ਤੇ ਮੰਗਲ ਦਾ ਰੰਗ ਤੁਹਾਨੂੰ ਪਤਾ ਹੈ ਰੈੱਡ ਹੀ ਹੈ, ਰੈੱਡ ਮੈਰੂਨ ਕਲਰ ਦਾ ਧਾਗਾ। ਕਿਸੇ ਵੀ ਤਰ੍ਹਾਂ ਦੀ ਰੱਖੜੀ ਤੁਸੀਂ ਚਾਂਦੀ ਦੀ ਵੀ ਬੰਨ੍ਹ ਸਕਦੇ ਹੋ, ਕੁਛ ਵੀ, ਪਰ ਧਾਗਾ ਜ਼ਰੂਰ ਬੰਨ੍ਹੋ। ਧਾਗਾ ਜੋ ਬੰਨ੍ਹਣ ਲੱਗਿਆ ਜਿਹੜੀ ਗੰਢ ਆਉਂਦੀ ਹੈ ਨਾ, ਇਹ ਗੰਢ ਕਰਦੀ ਹੈ ਰਿਸ਼ਤਿਆਂ ਨੂੰ ਮਜ਼ਬੂਤ ਕਿ ਇੱਦਾਂ ਹੀ ਅਸੀਂ ਇੱਕ ਦੂਜੇ ਨਾਲ ਗੰਢੇ ਰਹੀਏ ਤੇ ਇੱਦਾਂ ਹੀ ਸਾਡੇ ਰਿਸ਼ਤੇ ਲੰਬੇ ਸਮੇਂ ਤੱਕ ਜੀਵਨ ਭਰ ਚੱਲਦੇ ਰਹਿਣ, ਹੈ ਨਾ। ਤਾਂ ਰੈੱਡ ਜਾਂ ਮੈਰੂਨ ਕਲਰ ਦਾ ਧਾਗਾ ਬੰਨ੍ਹੋ, ਲੱਡੂ ਦਾ ਭੋਗ, ਲੱਡੂ ਦਾ ਮੂੰਹ ਮਿੱਠਾ ਕਰਾਓ। ਭੋਗ ਕਾਹਨੂੰ ਲਾਉਣਾ ਇੱਕ ਦੂਜੇ ਨੂੰ ਆਪਾਂ, ਇਹ ਤੇ ਉਹੀ ਹੁੰਦਾ ਕਿ ਭੋਗ ਤੇ ਭਗਵਾਨ ਨੂੰ ਹੀ ਲਾਇਆ ਜਾਂਦਾ ਹੈ।
ਯਾਨੀ ਲੱਡੂ ਲੈ ਕੇ ਉਹ ਤੁਸੀਂ ਆਪਣੇ ਭਰਾ ਨੂੰ ਵੀ ਖਿਲਾਓ, ਆਪ ਵੀ ਖਾਓ, ਬੱਚਿਆਂ ਨੂੰ ਵੀ ਵੰਡੋ, ਠੀਕ ਹੈ। ਬ੍ਰਿਖ ਰਾਸ਼ੀ ਵਾਲਿਆਂ ਨੇ ਚਾਂਦੀ ਦੀ ਰੱਖੜੀ ਬੰਨ੍ਹ ਸਕਦੇ ਆ। ਬ੍ਰਿਖ ਰਾਸ਼ੀ ਵਾਲੇ ਉਹ ਨਗਾਂ ਜਿਹੀਆਂ ਵਾਲੀਆਂ ਜਿਹੜੀਆਂ ਰੱਖੜੀਆਂ ਹੁੰਦੀਆਂ ਨੇ, ਕਿਉਂਕਿ ਸ਼ਾਈਨਿੰਗ ਵਾਲੀ ਕੋਈ ਚੀਜ਼ ਪਾਉਂਦੇ ਹੋ ਤੁਸੀਂ ਤਾਂ ਵਧੀਆ, ਪਰ ਧਾਗਾ ਨਾਲ ਜ਼ਰੂਰ ਹੋਵੇ। ਸਿਲਵਰ ਧਾਗਾ ਵੀ ਹੋ ਸਕਦਾ, ਗੋਲਡਨ ਧਾਗਾ ਵੀ ਹੋ ਸਕਦਾ। ਸ਼ੁੱਕਰ ਬ੍ਰਹਸਪਤ ਇਕੱਠੇ ਚੱਲਦੇ ਪਏ ਆ, ਵਧੀਆ। ਬਰਫੀ ਬਰਫੀ ਖਿਲਾਣੀ ਹੈ, ਮੂੰਹ ਮਿੱਠਾ ਬਰਫੀ ਨਾ ਕਰਨਾ। ਜਾ ਰਹੇ ਹੋ ਆਪਣੇ ਭਰਾ ਦੇ ਘਰ ਤਾਂ ਥੋੜ੍ਹੀ ਜਿਹੀ ਬਰਫੀ ਲੈ ਜਿਓ ਤੇ ਉਹ ਤੁਹਾਡੇ ਲਈ ਵਧੀਆ ਰਹੂਗੀ। ਆਪ ਵੀ ਖਾਓ, ਸਾਰਿਆਂ ਨੂੰ ਖਿਲਾਓ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਨੇ ਬੁੱਧ ਦੇ ਹਰੇ ਰੰਗ ਦੀ ਕੋਈ ਵੀ ਪਿਸਤਾ ਕਲਰ ਦੀ ਬਰਫੀ ਹੋਵੇ, ਉਹ ਤੁਸੀਂ ਲਿਜਾ ਸਕਦੇ ਹੋ, ਹਨਾ, ਤੇ ਉਹ ਤੁਹਾਡੇ ਲਈ ਵਧੀਆ ਹੈ ਆਪਣੇ ਭਰਾ ਨੂੰ ਖਿਲਾਉਣੀ। ਤੇ ਨਾਲ ਕੰਜਕਾਂ ਨੂੰ, ਛੋਟੀਆਂ ਨੂੰ ਕੁਝ ਨਾ ਕੁਝ ਦੇਣਾ ਤੇ ਧਾਗਾ ਹਰੇ ਰੰਗ ਦਾ ਹੋਵੇ ਤਾਂ ਬਹੁਤ ਹੀ ਵਧੀਆ, ਨਹੀਂ ਤਾਂ ਵਿੱਚ ਸਿਲਵਰ ਵੀ ਹੋ ਸਕਦਾ, ਗੋਲਡਨ ਵੀ ਹੋ ਸਕਦਾ, ਉਹ ਵੀ ਵਧੀਆ ਰਹੇਗਾ। ਕੈਂਸਰ ਯਾਨੀ ਕਰਕ ਰਾਸ਼ੀ ਵਾਲੇ, ਕਰਕ ਰਾਸ਼ੀ ਵਾਲਿਆਂ ਨੇ ਵੀ ਮੋਤੀਚੂਰ ਦੇ ਲੱਡੂ ਤੁਹਾਡੇ ਲਈ ਵਧੀਆ, ਹੋਰ ਵੀ ਵਧੀਆ, ਕਿਉਂਕਿ ਬ੍ਰਹਿਸਪਤ 12ਵੇਂ ਸਥਾਨ ਵਿੱਚ, ਸ਼ੁੱਕਰ ਵੀ 12ਵੇਂ ਸਥਾਨ ਵਿੱਚ। ਹਾਂ, ਇਹਦੇ ਲਈ ਤੁਸੀਂ ਜੋ ਰੱਖੜੀ ਹੈ ਉਹ ਤੁਸੀਂ ਰੈੱਡ ਕਲਰ ਦਾ ਧਾਗਾ ਬੰਨ੍ਹ ਸਕਦੇ ਹੋ, ਇਹ ਤੁਹਾਡੇ ਲਈ ਵਧੀਆ। ਗੁਲਾਬੀ, ਮਜੈਂਟਾ, ਕਿਸੇ ਵੀ ਕਲਰ ਦਾ ਧਾਗਾ ਤੁਸੀਂ ਆਪਣੇ ਭਰਾ ਦੇ ਗੁੱਟ ਤੇ ਬੰਨੋ ਤੇ ਕੋਈ ਧਾਰਮਿਕ ਚਿੰਨ੍ਹ ਹੋਵੇ, ਉਹ ਵੀ ਕੋਈ ਵਹਿਮ ਨਹੀਂ ਹੈ, ਉਹ ਵੀ ਬੰਨ੍ਹ ਸਕਦੇ ਹੋ ਤੁਸੀਂ, ਕਿਉਂਕਿ ਬ੍ਰਹਿਸਪਤ ਦੀ ਪਾਵਰ ਹੈ। ਤੇ ਨਕਸ਼ਤਰ ਕਿਉਂਕਿ ਚੰਦਰ ਜੋ ਹੈ ਉਹ ਸ਼ਰਵਣ ਨਕਸ਼ਤਰ 'ਚ ਰਹੇਗਾ ਤਾਂ ਹੋਰ ਵੀ ਵਧੀਆ, ਚੰਦਰ ਦਾ ਹੀ ਨਕਸ਼ਤਰ ਹੈ। ਤੇ ਤੁਸੀਂ ਆਪਣੇ ਭਰਾ ਨੂੰ ਪਤਾਸਾ ਪਤਾਸਾ ਜ਼ਰੂਰ ਮੂੰਹ ਨੂੰ ਲਵਾਉਣਾ ਹੈ। ਬਾਕੀ ਤੁਸੀਂ ਕੁਝ ਵੀ ਆਪਣੇ ਇੱਕ ਦੂਜੇ ਨੂੰ, ਜਿਵੇਂ ਮੋਤੀਚੂਰ ਦੇ ਲੱਡੂ ਮੈਂ ਕਿਹਾ, ਉਹ ਵੀ ਖਿਲਾ ਸਕਦੇ ਹੋ। ਲਿਓ ਯਾਨੀ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦਾ ਮਾਲਕ ਸੂਰਜ, ਗੁੜ ਨਾਲ ਬਣੀ ਹੋਈ ਇੱਕ ਚੀਜ਼ ਇੱਕ ਦੂਸਰੇ ਦੇ ਮੂੰਹ 'ਚ ਪਾਉਣ ਨਾਲ ਗੁੜ ਯਾਨੀ ਸੂਰਜ ਨੂੰ ਬਲ ਵੀ ਮਿਲੇਗਾ ਤੇ ਰਿਸ਼ਤੇ ਵੀ ਮਜ਼ਬੂਤ ਹੋਣਗੇ। ਗੁੱਸਾ ਘੱਟ ਕਰਿਓ ਤੇ ਤੁਹਾਡੇ ਸ਼ਬਦ ਚੁੱਭ ਜਾਣੇ ਆ ਕਿਤੇ ਨਾ ਕਿਤੇ ਕਿਸੇ ਨੂੰ, ਤਾਂ ਇਹਦੇ ਕਰਕੇ ਥੋੜ੍ਹੀ ਕਾਹਲਾਪਣ ਤੇਜ਼ੀ ਵੀ ਨਹੀਂ ਕਰਨੀ, ਦਿਨ ਵਧੀਆ ਜਾਏਗਾ ਤੁਹਾਡਾ, ਅੱਛਾ ਹੈ। ਚੰਦਰ ਜੋ ਹੈ ਤੁਹਾਡੀ ਰਾਸ਼ੀ ਤੋਂ 6ਵੇਂ ਸਥਾਨ ਵਿੱਚ ਹੈ, ਚੰਦਰ ਦਾ ਹੀ ਨਕਸ਼ਤਰ ਹੈ। ਮਾਨਸਿਕ ਤੌਰ ਤੇ ਪੁਰਾਣੀਆਂ ਗੱਲਾਂ ਭੁੱਲ ਕੇ ਭਾਈ ਭੈਣ ਇੱਕ ਦੂਜੇ ਨੂੰ ਜੱਫੀ ਪਾ ਕੇ ਮਿਲੋ ਤੇ ਐਨਰਜੀ ਚੇਂਜ ਹੋਵੇ ਤੇ ਐਨਰਜੀ ਵਧੀਆ ਵੀ ਰਵੇ। ਨਾਲ ਤੁਸੀਂ ਜੋ ਵੀ ਜਿੱਦਾਂ ਵੀ ਕਰਨਾ, ਪਰ ਕੁੱਤੇ ਨੂੰ ਜ਼ਰੂਰ ਕੁਝ ਨਾ ਕੁਝ ਖਿਲਾਉਣਾ, ਜ਼ਰੂਰ ਬਿਸਕੁਟ ਵਗੈਰਾ ਪਾ ਦਿਓ ਦੋ ਚਾਰ, ਤਾਂ ਕਿ ਕੇਤੂ ਲਗਨ ਵਿੱਚ ਸ਼ੁਭ ਫਲ ਦੇਵੇ। ਹਾਂ, ਵਾਹਨ ਬਹੁਤ ਧਿਆਨ ਨਾਲ ਚਲਾਇਓ, ਸੱਟ ਚੋਟ ਨਾ ਲੱਗ ਜਾਵੇ। ਤਿਉਹਾਰ ਹੈ, ਤਿਉਹਾਰ ਨੂੰ ਤਿਉਹਾਰ ਦੀ ਤਰ੍ਹਾਂ ਹੀ ਮਨਾਉਣਾ ਹੈ। ਪਰਮਾਤਮਾ ਕਰੇ ਕਿ ਲੰਬੀ ਉਮਰ ਹੋਵੇ ਹਰ ਭੈਣ ਦੀ, ਹਜ਼ਾਰਾਂ ਸਾਲਾਂ ਰਹਿਣ, ਹਨਾ, ਇੱਕ ਦੂਜੇ ਦੇ ਨਾਲ ਜੁੜੇ ਰਹਿਣ ਤੇ ਵਧੀਆ ਰਹੇ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸ਼ਰਵਣ ਨਕਸ਼ਤਰ ਵਧੀਆ, ਸੋਚ ਸਥਾਨ ਵਿੱਚ ਅੰਦਰ ਮਿਸ਼ਰੀ ਜ਼ਰੂਰ ਰੱਖਿਓ ਥਾਲ ਦੇ ਵਿੱਚ। ਉਹ ਐਂਡ 'ਚ ਮੈਂ ਤੁਹਾਨੂੰ ਦੱਸਦੀ ਹਾਂ ਕਿ ਥਾਲ 'ਚ ਹੋਰ ਕੀ ਕੀ ਰੱਖਣਾ। ਮਿਸ਼ਰੀ ਇੱਕ ਦੂਜੇ ਨੂੰ ਖਿਲਾਉਣ ਦੇ ਨਾਲ ਸ਼ੁੱਕਰ ਦਾ ਫਲ ਵੀ ਸ਼ੁਭ ਹੁੰਦਾ ਤੇ ਬੁੱਧ ਦਾ ਫਲ ਵੀ ਸ਼ੁਭ ਹੁੰਦਾ ਹੈ। ਤੇ ਨਾਲ ਤੁਸੀਂ ਵੀ ਕਹਿ ਸਕਦੇ ਆਪਾਂ ਕਰੀਮ ਕਲਰ ਦਾ ਧਾਗਾ ਜੋ ਹੈ ਉਹ ਆਪਣੇ ਭਰਾ ਦੀ ਗੁੱਟ ਤੇ ਬੰਨ੍ਹ ਸਕਦੇ ਹੋ ਤੇ ਭਰਾ ਵੀ ਆਪਣੇ ਜੋ ਹੈ ਮਿਸ਼ਰੀ ਜ਼ਰੂਰ ਖਿਲਾਵੇ ਆਪਣੀ ਭੈਣ ਨੂੰ, ਹਨਾ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਦਿਨ ਵਧੀਆ ਜਾਏਗਾ। ਚੌਥੇ ਚੰਦਰ ਹੈ, ਯਾਤਰਾ ਤੁਹਾਡੀ ਠੀਕ ਠਾਕ ਰਹੇਗੀ। ਵਾਹਨ ਤੁਸੀਂ ਵੀ ਧਿਆਨ ਨਾਲ ਚਲਾਉਣਾ ਹੈ, ਕਾਲਾਪਨ ਤੇਜ਼ੀ ਜ਼ਿਆਦਾ ਨਹੀਂ ਕਰਨੀ, ਖੁਸ਼ ਰਹਿਣਾ, ਮੱਥੇ ਤੇ ਤਿਊੜੀ ਬਿਲਕੁਲ ਨਹੀਂ ਆਉਣ ਦੇਣੀ, ਚੰਗਾ। ਤੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਘੱਟ ਘੱਟ ਕਰਨੀ ਹੈ, ਕੰਮ ਕਾਰ ਤੇ ਹੁੰਦੇ ਹੀ ਰਹਿਣੇ ਆ, ਪਰ ਆਪਣੀ ਭੈਣ ਨੂੰ ਜ਼ਰੂਰ ਮਿਲਣ ਜਾਣਾ। ਤੇ ਤੁਲਾ ਰਾਸ਼ੀ ਵਾਲਿਆਂ ਨੇ ਜਿਹਨੂੰ ਆਪਾਂ ਕਹਿੰਦੇ ਆ ਕਿ ਬਰਫੀ ਬਣੀ ਹੁੰਦੀ ਹੈ, ਖੋਏ ਦੀ ਬਰਫੀ, ਹੈ ਨਾ। ਵੈਸੇ ਤਾਂ ਬਰਫੀ ਖੋਏ ਦੀ ਹੁੰਦੀ ਹੈ, ਇੱਕ ਉਹ ਹੁੰਦੀ ਹੈ ਨਾ ਬਰਫੀ ਦੂਸਰੀ, ਉਹ ਜਿਹੜੀ ਥੋੜ੍ਹੀ ਮਿੱਟੀ ਜਿਹੇ ਰੰਗ ਦੀ ਹੁੰਦੀ ਆ, ਜਿਹਨੂੰ ਆਪਾਂ ਕੀ ਕਹਿੰਦੇ ਆ ਕਿ ਖੋਏ ਦੀ ਬਰਾਊਨ ਕਲਰ ਵਾਲੀ ਬਰਫੀ, ਉਹ ਤੁਸੀਂ ਪੀਲੇ ਜਿਹੇ ਰੰਗ ਦੀ ਬਰਫੀ ਜਿਹੜੀ ਹੁੰਦੀ ਆ, ਕਈ ਵਾਰੀ ਵੇਸਣ ਦੀ ਵੀ ਹੁੰਦੀ ਆ ਉੱਦਾਂ ਦੀ, ਪਰ ਵੇਸਣ ਦੀ ਨਹੀਂ, ਇਹ ਤੁਸੀਂ ਖੋਏ ਦੀ ਬਰਫੀ ਹੀ ਲੈਣੀ ਹੈ ਜੋ ਬਰਾਊਨ ਕਲਰ ਦੀ ਹੋਵੇ, ਕਿਉਂਕਿ ਸ਼ੁੱਕਰ ਬ੍ਰਹਿਸਪਤ ਹੈ। ਉਹ ਤੁਸੀਂ ਆਪਣੇ ਭਰਾ ਦੇ ਘਰ ਲੈ ਕੇ ਜਾਓ, ਆਪਣੀ ਭੈਣ ਦੇ ਘਰ ਲੈ ਕੇ ਜਾਓ ਤੇ ਭੈਣ ਭਰਾ ਨੂੰ ਵੀ ਖਿਲਾਵੇ, ਵਧੀਆ ਰਹੂਗਾ, ਠੀਕ ਹੈ। ਸ਼ੁੱਕਰ ਨੂੰ ਹੋਰ ਸ਼ੁਭ ਕਰਨ ਲਈ ਚਮਕਦਾਰ ਨਗ ਵਾਲੀ ਚਾਂਦੀ ਦੀ ਰੱਖੜੀ ਤੁਸੀਂ ਆਪਣੇ ਭਰਾ ਦੇ ਬੰਨ੍ਹ ਸਕਦੇ ਹੋ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਚੰਦਰ ਦਾ ਨਕਸ਼ਤਰ ਬਹੁਤ ਵਧੀਆ, ਖੁਸ਼ ਰਹੋਗੇ ਤੁਸੀਂ, ਸੈਰ ਕਰੋ, ਸੈਰ ਕਰੋ ਬਾਹਰ, ਕਿਤੇ ਦੂਰ ਜਾਣ ਦਾ ਪ੍ਰੋਗਰਾਮ ਹੈ, ਬਾਹਰ ਖਾਣਾ ਖਾਣ ਦਾ ਪ੍ਰੋਗਰਾਮ ਹੈ, ਫੈਮਿਲੀ ਨਾਲ ਤੁਸੀਂ ਉਹ ਖਾਓਗੇ, ਤੁਹਾਡੇ ਲਈ ਵਧੀਆ ਹੈ, ਇਹ ਕੋਈ ਨੁਕਸਾਨ ਵਾਲੀ ਗੱਲ ਥੋੜ੍ਹਾ ਹੀ ਹੈ। ਦਿਨ ਰੱਖੜੀ ਦਾ ਹੈ, ਖੁਸ਼ ਰਹੋ, ਹੈ ਨਾ, ਪਰਿਵਾਰ ਨਾਲ ਖੁਸ਼ੀਆਂ ਮਨਾਓ। ਤੇ ਦੂਜੀ ਗੱਲ ਇਹ ਆ ਕਿ ਗੋਲਡਨ ਕਲਰ ਦੀ ਰੱਖੜੀ ਤੁਹਾਡੇ ਲਈ ਵਧੀਆ, ਆਪਣੇ ਭਰਾ ਨੂੰ ਬੰਨ੍ਹਣੀ ਤੇ ਵਧੀਆ ਤੁਹਾਡੇ ਲਈ ਮਨ ਵੀ ਖੁਸ਼ ਰਹੇਗਾ। ਚੰਦਰ ਦੇ ਨਕਸ਼ਤਰ ਲਈ ਤੁਸੀਂ ਕਹਿ ਸਕਦੇ ਆਪਾਂ ਖੀਰ, ਖੀਰ ਘਰ 'ਚ ਬਣਾਓ, ਭਰਾ ਆਵੇ ਉਹਨੂੰ ਖਿਲਾਓ ਤੇ ਆਪ ਵੀ ਖਾਓ, ਸਾਰਾ ਪਰਿਵਾਰ ਬੈਠ ਕੇ ਖਾਓ, ਵਧੀਆ ਗੱਲ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ ਵੀ ਗੋਲਡਨ ਤੇ ਮੈਰੂਨ ਕਲਰ ਦੀ ਰੱਖੜੀ ਬੰਨ੍ਹ ਸਕਦੇ ਆ ਆਪਣੀ ਭੈਣ ਨੂੰ, ਆਪਣੇ ਭਰਾ ਨੂੰ, ਤੇ ਭੈਣ ਜੋ ਹੈ ਆਪਣੇ ਭਰਾ ਨੂੰ ਖਿਲਾ ਸਕਦੀ ਹੈ ਕੇਸਰ ਵਾਲੀ ਬਰਫੀ, ਵਧੀਆ ਰਹੂਗੀ। ਕੇਸਰ ਵਾਲੀ ਬਰਫੀ ਵਧੀਆ ਹੁੰਦੀ ਹੈ ਕਿਉਂਕਿ ਬ੍ਰਹਿਸਪਤ ਕੇਸਰ ਦਾ ਕਾਰਕ ਹੈ ਤੇ ਬ੍ਰਹਿਸਪਤ ਤੁਹਾਡੇ ਸੱਤਵੇਂ ਸਥਾਨ ਵਿੱਚ ਚੱਲ ਰਿਹਾ ਤਾਂ ਬਹੁਤ ਹੀ ਅੱਛਾ। ਇਹ ਕੋਈ ਵਹਿਮ ਵਾਲੀ ਗੱਲ ਨਹੀਂ ਹੈ, ਕੋਈ ਭਰਮ ਵਾਲੀ ਗੱਲ ਨਹੀਂ ਹੈ, ਇਹ ਬਸ ਇੱਕ ਐਨਰਜੀ ਹੈ। ਅਗਰ ਇਹ ਹੋ ਸਕਦੀ ਹੈ ਤਾਂ ਠੀਕ ਆ, ਨਹੀਂ ਤਾਂ ਸਾਰੇ ਰਾਸ਼ੀਆਂ ਵਾਲਿਆਂ ਦੇ ਲਈ, ਕਿਉਂਕਿ ਸ਼ਰਵਣ ਨਕਸ਼ਤਰ ਹੈ, ਬਰਫੀ ਵੀ ਤੇ ਲੱਡੂ ਵੀ ਦੋਨੋਂ ਚੀਜ਼ਾਂ ਸ਼ੁਭ ਨੇ, ਉਹ ਤੁਹਾਡੀ ਮਰਜ਼ੀ ਹੈ। ਫਲ ਜ਼ਰੂਰ ਤੁਸੀਂ ਆਪਣੀ ਭੈਣ ਦੇ ਘਰ ਲੈ ਕੇ ਜਾਣੇ ਆ, ਠੀਕ ਹੈ। ਅਗਲੀ ਰਾਸ਼ੀ ਕੈਪਰੀਕੌਨ ਯਾਨੀ ਮਕਰ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਮਕਰ ਰਾਸ਼ੀ ਵਾਲਿਆਂ ਨੇ ਰੱਖੜੀ ਬੰਨ੍ਹਣੀ ਹੈ ਵਾਈਟ ਜਾਂ ਸਿਲਵਰ ਕਲਰ ਦੀ, ਕਰੀਮ ਕਲਰ ਦੀ, ਉਹ ਵਧੀਆ ਰਹੇਗੀ। ਹਾਂ, ਜ਼ਰੂਰ ਤੁਸੀਂ ਪੀਲੇ ਫੁੱਲ ਜੋ ਹੈ ਆਪਣੇ ਇਸ਼ਟ ਨੂੰ ਚੜ੍ਹਾ ਦੇਣੇ ਅੱਜ, ਤੇ ਨਾਲ ਸ਼ਨੀ ਦੀ ਸਥਿਤੀ ਨੂੰ ਸ਼ੁਭ ਕਰਨ ਦੇ ਲਈ ਖੀਰ ਤੇ ਬਦਾਮਾਂ ਵਾਲੀ ਖੀਰ, ਸ਼ਨੀ ਬਦਾਮ ਦੇ ਕਾਰਕ ਹੈ ਨਾ, ਬਦਾਮਾਂ ਵਾਲੀ ਖੀਰ ਤੁਸੀਂ ਆਪ ਵੀ ਖਾਓ ਤੇ ਆਪਣੇ ਭਰਾ ਨੂੰ ਵੀ ਖਿਲਾਓ, ਵਧੀਆ ਗੱਲ ਆ। ਅਗਰ ਤੁਸੀਂ ਜਾ ਰਹੇ ਹੋ ਆਪਣੇ ਭਰਾ ਕੋਲ ਤਾਂ ਉੱਥੇ ਤੁਸੀਂ ਲਿਜਾ ਵੀ ਸਕਦੇ ਹੋ ਬਣਾ ਕੇ, ਕੋਈ ਚੱਕਰ ਨਹੀਂ ਹੈ। ਆਪਣੇ ਘਰ ਜਾ ਰਹੇ ਹੋ, ਕਿਹੜਾ ਬਗਾਨੇ ਘਰ ਜਾ ਰਹੇ ਹੋ, ਹਨਾ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਕਿਸੇ ਵੀ ਤਰ੍ਹਾਂ ਦੀ ਰੱਖੜੀ ਤੁਸੀਂ ਬੰਨ੍ਹ ਸਕਦੇ ਹੋ, ਜੋ ਤੁਹਾਡਾ ਮਨ ਕਰੇ, ਜੋ ਤੁਹਾਨੂੰ ਸੋਹਣੀ ਲੱਗਦੀ ਰੱਖੜੀ, ਕਿਉਂਕਿ ਰਾਹੂ ਲਗਨ 'ਚ ਹੈ। ਰਾਹੂ ਜੋ ਹੈ ਇਹ ਚੰਦਰ ਦਾ ਕਾਰਕ ਹੈ। ਚਾਂਦੀ ਦੀ ਰੱਖੜੀ ਵੈਸੇ ਸਭ ਤੋਂ ਸ਼ੁਭ ਮੰਨੀ ਜਾਂਦੀ ਹੈ, ਜਿੱਥੇ ਰਾਹੂ ਹੋਵੇ ਤੇ ਚੰਦਰ ਕਾਇਮ ਹੋ ਜਾਂਦਾ ਹੈ। ਦੁੱਧ ਮਲ ਕੇ ਨਹਾਉਣਾ ਤੁਸੀਂ ਵੀ ਤੇ ਆਪਣੇ ਭਰਾ ਨੂੰ ਵੀ ਕਹਿਣਾ ਦੁੱਧ ਮਲ ਕੇ ਨਹਾਵੇ। ਪੂਰਨਮਾਸ਼ੀ ਦਾ ਦਿਨ ਹੈ, ਥੋੜ੍ਹੀ ਦੇਰ ਲਈ ਚੰਦਰ ਦੀ ਰੋਸ਼ਨੀ ਦਾ ਆਨੰਦ ਲੈਣਾ ਹੈ। ਸ਼ੁੱਕਰਵਾਰ ਤੋਂ ਹੀ ਰਾਤ ਨੂੰ ਪੂਰਨਮਾਸ਼ੀ ਦਾ ਪੱਖ ਸ਼ੁਰੂ ਹੋ ਜਾਣਾ।
ਰੱਖੜ ਪੁੰਨਿਆ ਤੇ ਤੁਸੀਂ ਦੁੱਧ ਦਾ ਦਾਨ ਜ਼ਰੂਰ ਕਰਨਾ, ਦੁੱਧ ਕਿਸੇ ਜ਼ਰੂਰਤਮੰਦ ਨੂੰ ਦੇ ਜਾਣਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਨੇ ਗੋਲਡਨ, ਸਿਰਫ ਤੇ ਸਿਰਫ ਗੋਲਡਨ ਤੇ ਮੈਰੂਨ ਕਲਰ ਦੀ, ਰੈੱਡ ਕਲਰ ਦੀ ਰੱਖੜੀ ਹੀ ਬੰਨ੍ਹ ਸਕਦੇ ਹੋ ਤੁਸੀਂ, ਜਿਹਦੇ ਤੇ ਕੋਈ ਧਾਰਮਿਕ ਚਿੰਨ੍ਹ ਵੀ ਹੋਵੇ, ਸਵਾਸਤਿਕ ਬਣਿਆ, ਏਕ ਓਮਕਾਰ ਬਣਿਆ, ਉਹ ਰੱਖੜੀ ਬੰਨ੍ਹਣੀ ਤੁਹਾਡੇ ਲਈ ਸ਼ੁਭ ਰਹੇਗੀ। ਬ੍ਰਹਿਸਪਤ ਚੌਥੇ ਸਥਾਨ ਵਿੱਚ ਹੈ। ਆਪਣੇ ਘਰ ਵਿੱਚ ਤੁਹਾਡੇ ਕੋਈ ਵੀ ਆਵੇ, ਉਸ ਨੂੰ ਖੁਸ਼ ਕਰਕੇ ਤੋਰਨਾ ਹੈ, ਕਿਉਂਕਿ ਬ੍ਰਹਿਸਪਤ ਚੌਥੇ, ਦੂਜਿਆਂ ਦੀ ਬਲੈਸਿੰਗ ਬੜੀ ਜਲਦੀ ਕੰਮ ਕਰ ਜਾਂਦੀ ਹੈ। ਤੇ ਨਾਲ ਤੁਸੀਂ ਇਹ ਵੀ ਧਿਆਨ ਰੱਖਣਾ ਹੈ ਕਿ ਸ਼ਨੀ ਲਗਨ ਵਿੱਚ ਹੈ ਤੇ ਨਜ਼ਰਾਂ ਤੋਂ ਤੇ ਬਚਣਾ ਹੀ ਹੈ। ਵਾਹਨ ਵੀ ਬਹੁਤ ਧਿਆਨ ਨਾਲ ਚਲਾਉਣਾ, ਬਹੁਤ ਹੌਲੀ ਤੇ ਆਰਾਮ ਨਾਲ, ਕਾਹਲਾਪਨ ਨਹੀਂ ਕਰਨਾ, ਬੱਚਿਆਂ ਦਾ ਧਿਆਨ ਜ਼ਿਆਦਾ ਰੱਖਣਾ ਹੈ ਤੇ ਨਾਲ ਤੁਸੀਂ ਕੁੱਤਿਆਂ ਨੂੰ ਤੁਸੀਂ ਵੀ ਰੋਟੀ, ਦੁੱਧ, ਬਿਸਕੁਟ ਅੱਜ ਪਾ ਦੇਣੇ ਆ, ਠੀਕ ਹੈ। ਤੇ ਵੈਸੇ ਪੀਲਾ ਰੰਗ ਵੀ ਤੁਹਾਡਾ, ਮਸਟਰਡ ਕਲਰ ਅੱਜ ਲੱਕੀ ਕਲਰ ਹੈ, ਉਹ ਤੁਸੀਂ ਪਹਿਨ ਸਕਦੇ ਹੋ। ਇਹ ਸੀ ਜੀ ਰਕਸ਼ਾ ਬੰਧਨ ਤੇ ਖਾਸ ਆਪਾਂ ਤੁਹਾਨੂੰ ਦੱਸਿਆ ਕਿ ਰੱਖੜੀ ਤੇ, ਰੱਖੜੀ ਪੁੰਨਿਆ ਤੇ ਕੀ ਕਰਨਾ ਚਾਹੀਦਾ। ਸਾਰੇ ਰਾਸ਼ੀਆਂ ਵਾਲੇ ਸੁਣੋ ਹੁਣ ਕੀ ਕਰੋ, ਭਾਵੇਂ ਜਿਵੇਂ ਮਰਜ਼ੀ ਯਾਦ ਰਵੇ ਨਾ ਰਵੇ, ਪਰ ਇੱਕ ਗੱਲ ਤੁਸੀਂ ਜ਼ਰੂਰ ਕਰਨੀ ਹੈ। ਇੱਕ ਨਾ ਤੁਸੀਂ ਪਲੇਟ ਲੈ ਲੈਣੀ ਹੈ, ਥਾਲ ਲੈ ਲੈਣਾ, ਜਦੋਂ ਆਪਣੇ ਭਰਾ ਦੇ ਰੱਖੜੀ ਬੰਨ੍ਹਣੀ। ਥੋੜ੍ਹੇ ਜਿਹੇ ਵਿੱਚ ਚੌਲ ਰੱਖ ਲੈਣੇ ਨੇ, ਥੋੜ੍ਹੀ ਜਿਹੀ ਵਿੱਚ ਹਲਦੀ ਰੱਖ ਲੈਣੀ ਹੈ, ਥੋੜ੍ਹੀ ਜਿਹੀ ਵਿੱਚ ਚੀਨੀ ਰੱਖ ਲੈਣੀ ਹੈ, ਥੋੜ੍ਹਾ ਜਿਹਾ ਵਿੱਚ ਆਪਾਂ ਕੇਸਰ ਵੀ ਰੱਖ ਸਕਦੇ ਹਾਂ। ਉਹਦੇ 'ਚ ਹਲਕਾ ਜਿਹਾ ਪਾਣੀ ਪਾ ਲੈਣਾ। ਉਹ ਹਲਕਾ ਜਿਹਾ ਪਾਣੀ ਪਾ ਕੇ ਤੇ ਤੁਸੀਂ ਆਪਣਾ ਭਰਾ ਦੇ ਜੇ ਮੱਥੇ ਤੇ ਨਹੀਂ ਲਵਾ ਰਿਹਾ ਤਾਂ ਉਸਦੇ ਗੁੱਟ ਤੇ ਹੀ ਹਲਕਾ ਜਿਹਾ ਤਿਲਕ ਲਗਾ ਦੇਣਾ। ਉਹ ਤਿਲਕ ਜੋ ਹੈ ਚੀਜ਼ਾਂ ਤੇ ਐਨਰਜੀ ਤੇ ਨਜ਼ਰਾਂ ਤੋਂ ਬਚਾਉਂਦਾ, ਕਿਉਂਕਿ ਤੁਹਾਡੀਆਂ ਜੋ ਦੁਆਵਾਂ ਨੇ ਬੜੇ ਖੂਨ ਨਾਲ ਸੰਬੰਧਿਤ ਦੁਆਵਾਂ ਨੇ, ਹੈ ਨਾ। ਤੇ ਉਸ ਤੋਂ ਬਾਅਦ ਤੁਸੀਂ ਰੱਖੜੀ ਬੰਨ੍ਹਣੀ ਹੈ। ਪਹਿਲਾਂ ਮਿੱਠਾ ਮੂੰਹ ਕਰਨਾ, ਉਹਦੇ ਸਿਰ ਤੇ ਹੱਥ ਰੱਖਣਾ, ਛੋਟਾ ਹੈ ਵੱਡਾ ਹੈ, ਆਪ ਵੀ ਆਸ਼ੀਰਵਾਦ ਦੇਣਾ ਕਿ ਪਰਮਾਤਮਾ ਮੇਰੇ ਭਰਾ ਦੀ ਉਮਰ ਲੰਬੀ ਕਰੇ। ਜਦੋਂ ਗੰਢ ਬੰਨ੍ਹਣੀ ਹੈ ਤੇ ਸਾਡਾ ਰਿਸ਼ਤਾ ਇਹ ਗੰਢਾਂ ਦੇ ਵਾਂਗੂ ਮਜ਼ਬੂਤ ਰਵੇ, ਭਾਵੇਂ ਇਹ ਗੰਢ ਧਾਗੇ ਦੀ ਹੋਈ ਹੈ, ਪਰ ਇਹ ਧਾਗੇ ਦਾ ਨਾਜ਼ੁਕ ਜਿਹਾ ਸਾਡਾ ਰਿਸ਼ਤਾ ਜੋ ਹੈ, ਹਮੇਸ਼ਾ ਜ਼ਿੰਦਗੀ 'ਚ ਅਸੀਂ ਇੱਕ ਦੂਜੇ ਦੇ ਨਾਲ ਜੁੜੇ ਰਹੀਏ ਗੰਢਾਂ ਵਾਂਗੂ। ਜਦੋਂ ਤੁਸੀਂ ਇੱਕ ਭਰਾ ਦੇ ਗੁੱਟ ਤੇ ਗੰਢ ਬੰਨ੍ਹਦੇ ਹੋ ਤਾਂ ਗੁੱਟ ਤੋਂ ਆਪਾਂ ਕਹਿੰਦੇ ਹਾਂ ਨਾ ਕਿ ਨਬਜ਼ ਦਾ ਰਿਸ਼ਤਾ ਹੈ, ਖੂਨ ਦਾ ਰਿਸ਼ਤਾ ਹੈ ਨਾ। ਤਾਂ ਤੁਸੀਂ ਇਹ ਦੁਆ ਕਰਨੀ ਹੈ ਕਿ ਕਿਸੇ ਵੀ ਤਰ੍ਹਾਂ ਦੇ ਹਾਲਾਤ ਹੋਣ, ਪਰ ਅਸੀਂ ਕਦੇ ਇੱਕ ਦੂਜੇ ਤੋਂ ਦੂਰ ਨਾ ਹੋਈਏ ਤੇ ਇੱਕ ਦੂਜੇ ਦੇ ਨਾਲ ਹਮੇਸ਼ਾ ਜੁੜੇ ਰਹੀਏ। ਚਲੋ, ਰਕਸ਼ਾ ਬੰਧਨ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਵਧਾਈਆਂ, ਮੁਬਾਰਕਾਂ। ਪਰਮਾਤਮਾ ਕਰੇ ਹਰ ਭੈਣ ਦਾ ਭਰਾ ਦੀ ਉਮਰ ਲੰਬੀ ਹੋਵੇ ਤੇ ਭਰਾ ਲਈ ਉਸ ਦੀ ਭੈਣ ਜੋ ਹੈ ਉਸ ਦੀ ਵੀ ਉਮਰ ਲੰਬੀ ਹੋਵੇ, ਤਾਂ ਕਿ ਉਹਨੂੰ ਉਡੀਕਣਾ ਨਾ ਪਵੇ, ਹੈ ਨਾ, ਕਿ ਭੈਣ ਹਮੇਸ਼ਾ ਉਹਦੇ ਲਈ ਹਾਜ਼ਰ ਰਹੇ। ਠੀਕ ਹੈ, ਸਤਿ ਸ਼੍ਰੀ ਅਕਾਲ।